DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਕਿਸਾਨਾਂ ਦੇ ਵੱਲੋਂ ਦੂਜੇ ਦਿਨ ਵੀ ਅੱਜ ਲਾਡੋਵਾਲ ਟੋਲ ਪਲਾਜ਼ਾ ਉੱਤੇ, ਜਿਹੜਾ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਉੱਤੇ ਧਰਨਾ ਜਿਹੜਾ ਕਿ ਜਾਰੀ ਹੈ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ ਤੇ ਵੱਖ-ਵੱਖ ਜਥੇਬੰਦੀਆਂ ਦਾ ਜਿਹੜਾ ਕਿ ਸਾਥ ਉਹ ਮਿਲਦਾ ਹੋਇਆ ਉਹਨਾਂ ਨੂੰ ਨਜ਼ਰ ਆ ਰਿਹਾ ਹੈ। ਤਾਂ ਦੂਜੇ ਦਿਨ ਵੀ ਆਮ ਲੋਕਾਂ ਦੇ ਲਈ ਕਿਸਾਨਾਂ ਦੇ ਵੱਲੋਂ ਟੋਲ ਹੈ ਜਿਹੜਾ ਕਿ ਉਹ ਫ੍ਰੀ ਕਰਾਇਆ ਗਿਆ। ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਝ ਹੀ ਦੇਰ ਦੇ ਵਿੱਚ ਇੱਥੇ ਡੀਸੀ ਮੈਡਮ ਜਾਂ ਏਡੀਸੀ ਜਾਂ ਫਿਰ ਕੋਈ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਣਗੇ ਤਾਂ ਗੱਲਬਾਤ ਵੀ ਕੀਤੀ ਜਾਣੀ ਹੈ। ਇੱਕ ਪਾਸੇ ਤੋਂ ਇੱਧਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਟੋਲ ਹੈ ਜਿਹੜਾ ਕਿ ਉਹ ਦੂਜੇ ਦਿਨ ਵੀ ਜਿਹੜਾ ਕਿ ਆਮ ਲੋਕਾਂ ਦੇ ਲਈ ਫ੍ਰੀ ਕੀਤਾ ਗਿਆ ਹੈ। ਅਕਸਰ ਹੀ ਕਿਸਾਨ ਜਿਹੜੇ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਦਿੰਦੇ ਹੋਏ ਨਜ਼ਰ ਆ ਰਹੇ ਨੇ, ਪਰ ਇਸ ਵਾਰ ਜਿਹੜੇ ਕਿਸਾਨ ਨੇ ਉਹ ਆਮ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਸੜਕਾਂ ਦੇ ਉੱਤੇ ਉਤਰੇ ਨੇ, ਕਿਉਂਕਿ ਕਿਸਾਨਾਂ ਦੇ ਵਹੀਕਲ ਨੇ ਜਿਹੜੇ ਕਿ ਉਹ ਤਾਂ ਟੋਲ ਪਲਾਜ਼ਾ ਤੋਂ ਬਿਲਕੁਲ ਫ੍ਰੀ ਨੇ, ਕਿਉਂਕਿ ਕਿਸਾਨਾਂ ਦੇ I card ਬਣੇ ਹੁੰਦੇ ਨੇ, ਪਰ ਆਮ ਲੋਕ ਜਦੋਂ ਇੱਥੋਂ ਲੰਘਦੇ ਨੇ ਤਾਂ ਉਹਨਾਂ ਦੀ ਜੇਬ ਤੋਂ ਸਿੱਧਾ ਡਾਕਾ ਪੈਂਦਾ ਹੋਇਆ ਨਜ਼ਰ ਆਉਂਦਾ ਹੈ। ਤਾਂ ਰੇਟ ਲਗਾਤਾਰ ਵਧਦੇ ਹੋਏ ਨਜ਼ਰ ਆਉਂਦੇ ਨੇ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਕੁਝ ਜਥੇਬੰਦੀਆਂ ਦੇ ਆਗੂ ਵੀ ਮੌਜੂਦ ਨੇ। ਤਾਂ ਆਸਾ ਸਿੰਘ ਤਲਵੰਡੀ ਇੱਥੇ ਪਹੁੰਚੇ ਨੇ। ਤਲਵੰਡੀ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਦੂਜੇ ਦਿਨ ਵੀ ਧਰਨਾ ਪ੍ਰਦਰਸ਼ਨ ਜਾਰੀ ਹੈ, ਤਾਂ ਸਮਰਥਨ ਜਿਹੜਾ ਕਿ ਲਗਾਤਾਰ ਮਿਲਦਾ ਜਾ ਰਿਹਾ ਕਿਸਾਨਾਂ ਨੂੰ?
ਹਾਂ, ਸਾਡੀ All India Human Rights Council ਵੱਲੋਂ ਵੀ ਅਸੀਂ ਜਿਹੜਾ ਕੱਲ੍ਹ ਤੋਂ ਹੀ ਜਿਹੜਾ ਕਿਸਾਨ ਜਥੇਬੰਦੀਆਂ ਨੂੰ ਸਮਰਥਨ ਕੀਤਾ ਆ। ਕੱਲ੍ਹ ਵੀ ਸਾਡੀ ਟੀਮ ਇੱਥੇ ਆਈ ਸੀ, ਅੱਜ ਵੀ ਆਈ ਆ। ਅਸੀਂ ਟੋਲ ਪਲਾਜ਼ਾ ਜਿਹੜਾ ਇਹਨਾਂ ਨੇ ਰੇਟ ਪਹਿਲਾਂ 150 ਰੁਪਈਆ ਪਾਸ ਦਾ ਬਣਦਾ ਸੀਗਾ ਤੇ 70 ਰੁਪਏ ਆਉਣ ਜਾਣ ਦੇ ਲੱਗਦੇ ਸੀਗੇ, ਜਿਹੜਾ ਕਿ ਹੁਣ ਇਹਨਾਂ ਨੇ ਬਹੁਤ ਹੀ ਰੇਟ ਜਿਹੜੇ ਵਧਾ ਦਿੱਤੇ ਆ। 330 ਰੁਪਈਏ ਦੇ ਵਿੱਚ ਜਿਹੜਾ ਇਹ ਹੁਣ ਪਾਸ ਕਰਤਾ ਇਹਨਾਂ ਨੇ। ਔਰ ਸਿੰਗਲ ਜਿਹੜਾ ਜਾਂਦਾ ਆ, ਫਾਸਟੈਗ ਨਹੀਂ ਲੱਗਾ, ਉਹਦਾ 220 ਰੁਪਏ ਪਰਚੀ ਕੱਟੀ ਜਾਂਦੀ ਆ। ਇਹ ਜਿਹੜਾ ਸਭ ਤੋਂ ਵੱਡਾ ਮੁੱਦਾ ਸਾਡੇ ਹੱਥ ਆਇਆ ਆ ਅੱਜ, ਜਿਹੜਾ ਕਿ ਇਹ 15 ਅਪ੍ਰੈਲ 2024 ਨੂੰ ਜਿਹੜਾ ਟੋਲ ਪਲਾਜ਼ਾ ਜਿਹੜਾ ਕਿ ਇਹ ਖਤਮ ਹੋਣਾ ਸੀ ਇਹਦਾ ਟੈਂਡਰ, ਉਹ ਇਹ ਅੱਜ ਤੱਕ ਵੀ ਜਿਹੜਾ ਟੋਲ ਪਲਾਜ਼ਾ ਚੱਲ ਰਿਹਾ ਆ, ਅੱਜ ਤੱਕ ਕੋਈ
ਲੱਗਦਾ ਅੰਕੜੇ ਸਹੀ ਨਹੀਂ ਹੈ। ਫਾਸਟ ਬਿਨਾਂ ਪਰਚੀ ਤੋਂ ਰੇਟ ਕਾਫੀ ਜ਼ਿਆਦਾ ਹੈ, 400 ਕੁਝ ਰੁਪਏ ਰੇਟ ਹੈ ਜੇਕਰ ਤੁਹਾਡੇ ਕੋਲ ਫਾਸਟੈਗ ਨਹੀਂ ਹੈਗਾ।
ਹਾਂਜੀ ਹਾਂਜੀ, ਮੈਂ ਤੁਹਾਨੂੰ ਦਿਖਾਨਾ ਜੀ, ਇੱਕ ਮਿੰਟ।
ਬਿਲਕੁਲ, ਇੱਕ ਵਾਰ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ।
ਹਾਂ, ਮੈਂ ਤੁਹਾਨੂੰ ਦਿਖਾਨਾ, ਮੇਰੇ ਮੋਬਾਈਲ ਦੇ ਵਿੱਚ ਆ। 15 ਮਈ ਤੱਕ ਜਿਹੜਾ ਇਹ 2024 ਤੱਕ ਟੋਲ ਪਲਾਜ਼ਾ ਜਿਹੜਾ ਇਹਦਾ ਟੈਂਡਰ ਅੱਗੇ ਖਤਮ ਹੋ ਗਿਆ ਸੀਗਾ। ਅੱਜ ਤੱਕ ਜਿਹੜਾ ਨਵਾਂ ਟੈਂਡਰ ਆ ਕੋਈ ਜਨਤਕ ਨਹੀਂ ਹੋਇਆ। ਇਹ ਜਿਹੜੀ ਇੱਥੋਂ ਪਤਾ ਲੱਗਦਾ ਵੀ ਕੇਂਦਰ ਸਰਕਾਰ ਦੀ ਤੇ ਇਹ ਜਿਹੜੀ ਕਿ ਮਿਲੀ ਭੁਗਤ ਆ ਕੇਂਦਰੀ ਮੰਤਰੀ ਦੀ, ਜਿਹੜਾ ਕਿ ਅੱਜ ਤੱਕ ਕੋਈ ਟੈਂਡਰ ਜਨਤਕ ਨਹੀਂ ਕੀਤਾ ਗਿਆ।
ਮੰਗ ਪੱਤਰ ਵੀ ਇੱਥੇ ਇੱਕ ਤਿਆਰ ਕੀਤਾ ਗਿਆ, ਮੰਗ ਪੱਤਰ ਲੈ ਕੇ ਆ ਰਹੇ ਨੇ। ਤਾਂ ਕੁਝ ਹੀ ਦੇਰ ਦੇ ਵਿੱਚ ਡੀਸੀ ਲੁਧਿਆਣਾ ਜਾਂ ਫਿਰ ਕੋਈ ਪ੍ਰਸ਼ਾਸਨਿਕ ਅਧਿਕਾਰੀ, ਏਡੀਸੀ ਜਾਂ ਫਿਰ ਹੋਰ ਕੋਈ ਨੁਮਾਇੰਦੇ ਇੱਥੇ ਪਹੁੰਚਣਗੇ ਤਾਂ ਉਹਨਾਂ ਨੂੰ ਇਸ ਮੰਗ ਪੱਤਰ ਦਿੱਤਾ ਜਾਵੇਗਾ। ਔਰ ਜੇਕਰ ਟੋਲ ਦੀ ਗੱਲ ਕਰੀਏ ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਸੁਰੱਖਿਆ ਦੇ ਲਿਹਾਜ਼ ਦੇ ਲਈ Punjab ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਇੱਥੇ ਤਾਇਨਾਤ ਕੀਤੇ ਗਏ ਨੇ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲਾਡੋਵਾਲ ਟੋਲ ਪਲਾਜ਼ਾ ਦੀਆਂ, ਜੋ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਉਸ ਨੂੰ ਆਮ ਲੋਕਾਂ ਦੇ ਲਈ ਬਿਲਕੁਲ ਹੈ ਉਹ ਫ੍ਰੀ ਕਰ ਦਿੱਤਾ ਗਿਆ ਹੈ। ਕਿਸਾਨ ਵੱਖ-ਵੱਖ ਜਥੇਬੰਦੀਆਂ ਨੇ ਜਿਹੜੀਆਂ ਇੱਥੇ ਬੈਠੀਆਂ ਹੋਈਆਂ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਮੀਟਿੰਗ ਹੈ ਜਿਹੜੀ ਕਿ ਉਹ ਵੀ ਹੋਣ ਜਾ ਰਹੀ ਹੈ, ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲਬਾਤ ਹੈ ਜਿਹੜੀ ਕਿ ਉਹ ਕੀਤੀ ਜਾ ਰਹੀ ਹੈ। ਕਿਸਾਨ ਜਥੇਬੰਦੀਆਂ ਦੇ ਆਗੂ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਜੇਕਰ ਟੋਲ ਦੀ ਇਨਕਮ ਦੀ ਗੱਲ ਕਰੀਏ ਤਾਂ 90 ਤੋਂ 95 ਲੱਖ ਰੋਜ਼ ਦੀ ਇਸ ਟੋਲ ਤੋਂ ਜਿਹੜੀ ਕਿ ਇਨਕਮ ਹੈ। ਤਾਂ ਕਰੀਬ 50,000 ਦੇ ਕਰੀਬ ਗੱਡੀਆਂ ਨੇ ਜਿਹੜੇ ਕਿ ਵਹੀਕਲ ਨੂੰ ਇੱਥੋਂ ਗੁਜ਼ਰਦੇ ਨੇ। ਤਾਂ ਕਿਸਾਨਾਂ ਦੀ ਹੁਣ ਇੱਕੋ ਇੱਕ ਮੰਗ ਹੈ, ਜਿਹੜੀ ਪਹਿਲਾਂ ਪਰਚੀ ਰੱਖੀ ਗਈ ਸੀ 150 ਰੁਪਇਆ, ਉਹ ਪਰਚੀ ਕੀਤੀ ਜਾਵੇ, 24 ਘੰਟੇ ਉਸ ਦਾ ਟਾਈਮ ਹੋਵੇ, ਤਾਂ ਜੋ ਲੋਕਾਂ ਦੀ ਜਿਹੜੀ ਕਿ ਜੇਬ ਤੇ ਸਿੱਧਾ ਡਾਕਾ ਉਹ ਬੰਦ ਹੋ ਸਕੇ। ਤਾਂ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇੱਕ ਵਾਰ ਫਿਰ ਤੋਂ ਆਮ ਲੋਕਾਂ ਦੇ ਲਈ ਫ੍ਰੀ ਹੈ ਜਿਹੜਾ ਉਹ ਕਰ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ। ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚ ਰਹੇ ਨੇ, ਪੁਲਿਸ ਪ੍ਰਸ਼ਾਸਨ ਇੱਥੇ ਤਾਇਨਾਤ ਕੀਤਾ ਗਿਆ ਹੈ। ਤਾਂ ਆਮ ਲੋਕ ਜਿਹੜੇ ਨੇ ਉਹ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਕਸਰ ਅਸੀਂ ਦੇਖਦੇ ਹਾਂ ਕਿਸਾਨ ਆਪਦੀਆਂ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਕਰਦੇ ਨੇ, ਪਰ ਇਸ ਵਾਰ ਜਿਹੜੇ ਕਿਸਾਨ ਨੇ ਉਹ ਆਪਦੀਆਂ ਮੰਗਾਂ ਨੂੰ ਨਹੀਂ ਬਲਕਿ ਆਮ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਟੋਲ ਹੈ ਜਿਹੜਾ ਬਿਲਕੁਲ ਫ੍ਰੀ ਕਰ ਦਿੱਤਾ ਗਿਆ ਹੈ। ਤਾਂ ਲੋਕ ਬੇਹੱਦ ਖੁਸ਼ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਵੀ ਕਰ ਲੈਂਦੇ ਆ। ਬਾਈ ਜੀ, ਕਿਸਾਨਾਂ ਦੇ ਵੱਲੋਂ ਟੋਲ ਫ੍ਰੀ ਕੀਤਾ ਗਿਆ, ਕੀ ਕਹਿਣਾ, ਕਿੰਨਾ ਕੁ ਸਹੀ ਲੱਗ ਰਿਹਾ?
ਇਹ ਸਰ ਗੱਲ ਹੈਗੀ ਐਦਾਂ ਵੀ ਇਹਦੀ ਪਰਚੀ ਬਹੁਤ ਜ਼ਿਆਦਾ ਹੋ ਗਈ ਸੀਗੀ ਤੇ ਨੋਰਮਲੀ ਪਰਚੀ ਇਹਨਾਂ ਦੀ ਪਹਿਲਾਂ ਸੀਗਾ 150 ਵੀ 450 ਕਰਤੀ ਆ।
ਤੁਸੀਂ ਖੁਸ਼ ਹੋ ਜਿਹੜਾ ਫ੍ਰੀ ਕੀਤਾ ਗਿਆ ਟੋਲ?
ਹਾਂਜੀ ਹਾਂਜੀ, ਬਿਲਕੁਲ ਖੁਸ਼ ਆ ਸਰ। ਆਵਾਜਾਈ ਹੋ ਰਹੀ ਆ, ਕੁਛ ਜਿਹੜੇ ਗਰੀਬ ਆ ਉਹਨਾਂ ਦਾ ਭਲਾ ਹੋ ਰਿਹਾ ਹੈਗਾ।
ਤਾਂ ਬਿਲਕੁਲ ਲੋਕ ਬੇਹੱਦ ਖੁਸ਼ ਨਜ਼ਰ ਆ ਰਹੇ ਨੇ। ਤਾਂ ਕੁਝ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਲੋਕਾਂ ਦੇ ਚਿਹਰੇ ਜਿਹੜੇ ਜ਼ਰੂਰ ਨੇ ਉਹ ਖਿਲੇ ਹੋਏ ਨੇ। ਤਾਂ ਗੱਲਬਾਤ ਕੂਰ ਕਰਨਾ ਹੈ। ਬਾਈ ਜੀ, ਕਿਸਾਨਾਂ ਦੇ ਵੱਲੋਂ ਟੋਲ ਫ੍ਰੀ ਕੀਤਾ ਗਿਆ, ਕਿੰਨਾ ਕੁ ਵਧੀਆ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ।
ਹਾਂਜੀ, ਵਧੀਆ ਕੰਮ ਕੀਤਾ ਗਿਆ ਜੀ, ਸਿੱਧਾ ਡਾਕਾ ਪੈ ਰਿਹਾ ਸੀਗਾ ਜੇਬ ਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਬਿਲਕੁਲ ਲੋਕ ਬੇਹੱਦ ਜਿਹੜੇ ਖੁਸ਼ ਹੈ ਉਹ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਕਰ ਲੈਂਦੇ ਆ। ਬਾਈ, ਕਿਸਾਨਾਂ ਦੇ ਵੱਲੋਂ ਟੋਲ ਫ੍ਰੀ ਕੀਤਾ ਗਿਆ, ਤੁਸੀਂ ਕਿਵੇਂ ਦੇਖਦੇ ਹੋ, ਵਧੀਆ ਕੰਮ ਹੈ ਜਾਂ ਫਿਰ ਕੀ ਹੈ?
ਵਧੀਆ ਕੰਮ ਹੈ ਜੀ, ਹੱਕ ਦੇ ਵਿੱਚ ਹੈ ਉਹਨਾਂ ਦੇ, ਖੜਨਾ ਚਾਹੀਦਾ ਸਾਨੂੰ ਵੀ, ਇਸ ਕਰਕੇ ਬਹੁਤ ਵਧੀਆ ਕੰਮ ਹੈ
ਪਰਚੀ ਦਾ ਰੇਟ ਬਹੁਤ ਵਧਾਤਾ ਸੀ ਇਹਨਾਂ ਨੇ
ਸਰ। ਨਜਾਇਜ਼ ਬਹੁਤ ਜ਼ਿਆਦਾ ਟੋਲ ਹੈ, ਇਹਨਾਂ ਨੂੰ ਚਾਹੀਦਾ ਜਿਵੇਂ ਪਹਿਲਾਂ ਉੱਥੇ ਰਾਜਪੁਰੇ ਕੋਲ ਸੀਗਾ, ਉਹ ਚਲਾਉਣਾ ਚਾਹੀਦਾ।
ਹੁਣ ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਸਰ ਮੈਂ ਲੁਧਿਆਣੇ ਦਾ ਲੋਕਲ ਹੀ ਹਾਂ ਸਰ, ਮੈਂ ਜਾ ਰਿਹਾ ਜਲੰਧਰ ਜਾ ਰਿਹਾ ਸੀਗਾ ਕਿ ਬਹੁਤ
ਕਿ ਲੱਗਦਾ ਨਹੀਂ ਜਿੱਥੇ ਪਹਿਲਾਂ ਤੇਲ ਦੇ ਓਨੇ ਖਰਚੇ ਨੂੰ ਜਿੰਨਾ ਪਰਚੀ ਦਾ ਖਰਚਾ ਪੈ ਜਾਂਦਾ ਸੀਗਾ।
ਸਰ, ਬਹੁਤ ਜ਼ਿਆਦਾ। ਇਹ ਤਾਂ ਸੁਣਵਾਈ ਵੀ ਨਹੀਂ ਕਰਦੇ। ਇਹ ਤਾਂ ਟੋਲ ਤੇ ਸਾਡੇ ਪਾਸ ਬਣਿਆ ਹੈ ਤਾਂ ਵੀ।
ਖੁਸ਼ ਹੋ ਤੁਸੀਂ, ਫ੍ਰੀ ਹੋ ਗਏ ਟੋਲ?
ਹਾਂਜੀ ਸਰ, ਬਹੁਤ ਖੁਸ਼ ਹਾਂ।
ਤਾਂ ਬਿਲਕੁਲ ਲੋਕ ਜਿਹੜੇ ਨੇ ਹੁਣ ਉਹ ਕਾਫੀ ਖੁਸ਼ ਨਜ਼ਰ ਆ ਰਹੇ ਨੇ, ਚਿਹਰੇ ਤੇ ਜਿਹੜੀ ਕਿ ਮੁਸਕਾਨ ਆ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਗੱਡੀਆਂ ਫ੍ਰੀ ਇੱਥੋਂ ਪਾਸ ਕਰਾਈਆਂ ਜਾ ਰਹੀਆਂ। ਤਾਂ ਗੱਲਬਾਤ ਵੀ ਕਰ ਲੈਂਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ ਕਿਸਾਨਾਂ ਦੇ ਵੱਲੋਂ ਟੋਲ ਫ੍ਰੀ ਕਰਾਤੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਹਰ ਹਫਤੇ ਆਈਦਾ ਸੀ, 275 ਰੁਪਇਆ ਲੱਗਦਾ ਸੀ ਜਾਣ, 275 ਆਉਣ ਲੱਗਦਾ ਸੀ। ਹੁਣ ਅਸੀਂ ਫ੍ਰੀ ਦੇ ਵਿੱਚ ਜਾਂਦੇ ਪਏ ਤੇ ਕਿਸਾਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਹੜਾ।
ਦੂਜਾ ਦਿਨ ਹੈ, ਕਿਸਾਨ ਲਗਾਤਾਰ ਡਟੇ ਹੋਏ ਨੇ।
ਹਾਂਜੀ, ਇਹ ਬੰਦ ਕਰਾ ਕੇ ਛੱਡਿਓ ਜੀ, ਉਸ ਤੋਂ ਪਹਿਲਾਂ ਉੱਠੇ ਹੋਣਾ ਇੱਥੋਂ ਹੁਣ ਬਸ।
ਜਦੋਂ ਆਪਾਂ ਟੈਕਸ ਦੇ ਰਹੇ ਹਾਂ ਸਰ, ਤੇ ਫਿਰ ਕਿਉਂ ਰੋਡ ਇਹ ਕਿਉਂ ਹੈਗੇ ਟੋਲ ਪਲਾਜ਼ਾ?
ਅਸੀਂ ਗਵਰਨਮੈਂਟ EMPLOYE ਆ, ਹਰ ਸਾਲ ਟੈਕਸ ਦੇਈਦਾ ਹੈ ਤੇ ਜਿਹੜੇ ਫ੍ਰੀ ਚ ਕਰ ਰਹੇ ਉਹਨਾਂ ਬਾਰੇ ਕਦੀ ਸਰਕਾਰ ਨੇ ਨਹੀਂ ਸੋਚਿਆ। ਗਵਰਨਮੈਂਟ EMPLOYE tax ਵੀ ਦੇਵੇ ਤੇ ਹਰ ਚੀਜ਼।
ਇੱਕ ਮਿੰਟ ਅੱਗੇ ਕਰ ਲਓ ਗੱਡੀ, ਗੱਲਬਾਤ ਕਰ ਲੈਂਦੇ ਆ। ਤਾਂ ਗੱਡੀ ਸਾਈਡ ਤੇ ਲਵਾ ਕੇ ਗੱਲਬਾਤ ਕਰ ਲੈਂਦੇ ਆ। ਲੋਕ ਬੇਹੱਦ ਖੁਸ਼ ਨਜ਼ਰ ਆ ਰਹੇ ਨੇ, ਲੋਕਾਂ ਦੇ ਚਿਹਰੇ ਨੇ ਜਿਹੜੇ ਖਿਲੇ ਹੋਏ ਨੇ। ਤਾਂ ਗੱਲਬਾਤ ਕਰ ਲੈਂਦੇ ਆ। ਹਾਂਜੀ ਮੈਮ, ਕੀ ਕਹਿ ਰਹੇ ਤੁਸੀਂ?
One of the main thing ਕਿ ਜਿਹੜਾ ਗਵਰਨਮੈਂਟ EMPLOYE ਹੈ, ਉਹ ਆਲਰੇਡੀ ਟੈਕਸ ਪੇ ਕਰ ਰਿਹਾ ਹਰ ਚੀਜ਼ ਤੇ, ਆਪਣੀ ਇਨਕਮ ਤੇ, ਈਵਨ ਜਿਹੜੇ ਆਪਣੇ ਡਿਪੋਜ਼ਿਟਸ ਨੇ ਉਹਨਾਂ ਤੇ ਵੀ। ਸਟਿਲ ਅਗਰ ਉਹ ਮਾਰਕੀਟ ਵਿੱਚ ਜਾਂਦਾ ਹੈ ਜਾਂ ਕਿਤੋਂ ਵੀ ਜਾਂਦਾ, ਉਹਨੂੰ ਉੱਥੇ ਵੀ GST and tax ਪੇ ਕਰਨਾ ਪੈਂਦਾ ਹੈ। ਐਟਲੀਸਟ ਗਵਰਨਮੈਂਟ EMPLOYE ਜਿਹੜਾ ਇੱਕ ਟੈਕਸ ਪੇਡ ਆ, ਉਹਨੂੰ ਤੇ ਫ੍ਰੀ ਕਰੋ ਕਮ ਸੇ ਕਮ ਇਹਨਾਂ ਚੀਜ਼ਾਂ ਤੋਂ। That is the good ਜੇ।
ਤਾਂ ਬਿਲਕੁਲ ਲੋਕਾਂ ਦੇ ਵੱਲੋਂ ਜਿਹੜੀ ਕਿ ਸ਼ਲਾਘਾ ਉਹ ਕੀਤੀ ਜਾ ਰਹੀ ਹੈ। ਤਾਂ ਕਿਹਾ ਵਧੀਆ ਕੰਮ ਹੈ ਜਿਹੜਾ ਕਿ ਆ ਟੈਕਸੀ ਵਾਲੇ ਬਾਈ ਵੀ ਇੱਥੇ ਪਹੁੰਚੇ ਹੋਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ ਕਿਸਾਨਾਂ ਦੇ ਵੱਲੋਂ ਟੋਲ ਫ੍ਰੀ ਕਰਾਤਾ?
ਉਹ ਭਾਜੀ, ਅਸੀਂ ਨਾਲ ਹੀ ਆ, ਅਸੀਂ ਤਾਂ ਆਪ ਟੈਕਸੀ ਵਾਲੇ ਆ ਭਾਜੀ। ਮੈਂ ਵੀ ਇੱਥੇ ਨਾਲ ਹੀ ਆ। ਵਧੀਆ ਕਰਨਾ ਚਾਹੀਦਾ ਭਾਜੀ, ਜ਼ਰੂਰੀ।
ਤਾਂ ਬਿਲਕੁਲ ਹਰ ਇੱਕ ਵਰਗ ਦੇ ਜਿਹੜੇ ਕਿ ਲੋਕ ਨੇ, ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਅਸੀਂ ਕਿਸਾਨਾਂ ਦੇ ਨਾਲ ਆ। ਚਾਹੇ ਕਾਰ ਹੋਵੇ, ਬੱਸ ਹੋਵੇ, ਟਰੱਕ ਹੋਵੇ, ਹਰ ਇੱਕ ਵਹੀਕਲ ਹੈ ਜਿਹੜਾ ਕਿ ਉੱਥੋਂ ਫ੍ਰੀ ਦੇ ਵਿੱਚ ਲੰਘਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲੋਕ ਬੇਹੱਦ ਖੁਸ਼ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲਾਡੋਵਾਲ ਟੋਲ ਪਲਾਜ਼ਾ ਦੀਆਂ, ਜੋ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ। ਇੱਕ ਵਾਰ ਫਿਰ ਤੋਂ ਆਮ ਲੋਕਾਂ ਦੇ ਲਈ ਉਹ ਫ੍ਰੀ ਕੀਤਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜੇਕਰ ਲੁਧਿਆਣੇ ਤੋਂ ਕਿਸੇ ਨੇ ਫਿਲੌਰ ਤੱਕ ਜਾਣਾ ਹੁੰਦਾ ਤਾਂ ਓਨਾ ਤੇਲ ਨਹੀਂ ਲੱਗਦਾ, ਡੀਜ਼ਲ ਪੈਟਰੋਲ ਨਹੀਂ ਲੱਗਦਾ, ਜਿੰਨੀ ਟੋਲ ਦੀ ਜਿਹੜੀ ਕਿ ਪਰਚੀ ਹੈ ਉਹ ਲੋਕਾਂ ਨੂੰ ਦੇਣੀ ਪੈਂਦੀ ਹੈ। ਤਾਂ ਲੋਕ ਲੰਬੇ ਸਮੇਂ ਤੋਂ ਪਰੇਸ਼ਾਨ ਨਜ਼ਰ ਆ ਰਹੇ ਸੀ, ਕੋਈ ਵੀ ਜਿਹੜੀ ਕਿ ਸੁਣਵਾਈ ਉਹ ਨਹੀਂ ਕੀਤੀ ਜਾਂਦੀ। ਤਾਂ ਕਈ ਵਾਰ ਇੱਥੇ ਦੇਖਣ ਨੂੰ ਮਿਲਿਆ ਲੜਾਈ ਝਗੜੇ ਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਈ ਵਾਰ ਵੀਡੀਓ ਵਾਇਰਲ ਹੋਈਆਂ ਨੇ, ਪਰ ਆਮ ਬੰਦੇ ਜਿਹੜੀ ਕਿ ਸੁਣਵਾਈ ਹੈ ਉਹ ਟੋਲ ਵਾਲਿਆਂ ਦੇ ਵੱਲੋਂ ਨਹੀਂ ਕੀਤੀ ਜਾਂਦੀ। ਪਰ ਇੱਕ ਵਾਰ ਕਿਸਾਨਾਂ ਦੇ ਵੱਲੋਂ ਹੁਣ ਡਟ ਕੇ ਇੱਥੇ ਬਹਿ ਗਏ ਨੇ, ਪੱਕਾ ਮੋਰਚਾ ਲਗਾ ਦਿੱਤਾ ਗਿਆ, ਦੂਜੇ ਦਿਨ ਮੋਰਚਾ ਜਾਰੀ ਹੈ। ਤਾਂ ਇਹੀ ਮੰਗ ਹੈ ਕਿ ਜਦ ਤੱਕ ਪੁਰਾਣੇ ਰੇਟ ਆ ਜਿਹੜੇ ਕਿ ਉਹ ਨਹੀਂ ਕੀਤੇ ਜਾਂਦੇ, ਉਦੋਂ ਤੱਕ ਇਹ ਧਰਨਾ ਅਸੀਂ ਨਹੀਂ ਚੱਕਾਂਗੇ। ਸੋ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਨਾਲ ਮੀਟਿੰਗਾਂ ਜਾਰੀ ਨੇ ਕਿ ਜਿਹੜਾ ਕਿ ਇਸ ਦਾ ਹੱਲ ਨਿਕਲਦਾ ਹੈ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲਾਡੋਵਾਲ ਟੋਲ ਪਲਾਜ਼ਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।